Chopra vlog ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਅਸੀਂ ਪਹਿਲਾਂ ਹੀ ਤੁਹਾਨੂੰ ਦਿਖਾ ਰਹੇ ਸੀ, ਸ਼ਹੀਦੀ ਜੋੜ ਮੇਲ ਨੂੰ ਕਵਰ ਕਰ ਰਹੇ ਹਾਂ। ਪਹਿਲਾਂ ਵੀ ਦੋ ਵਲੌਗ ਆ ਚੁੱਕੇ ਨੇ। ਹੁਣ ਅੱਜ ਅਸੀਂ ਤੁਹਾਨੂੰ, ਜਿਵੇਂ ਪਹਿਲਾਂ ਹੀ ਦੱਸਿਆ ਸੀ ਕਿ ਤੁਹਾਨੂੰ ਚਮਕੌਰ ਸਾਹਿਬ ਦਾ ਸ਼ਹੀਦੀ ਜੋੜ ਮੇਲ ਦਿਖਾਵਾਂਗੇ ਤੇ ਉਸ ਵੱਲ ਅਸੀਂ ਜਾ ਰਹੇ ਹਾਂ। ਇਹਦੀ ਹਿਸਟਰੀ ਬਾਰੇ ਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਗੁਰੂ ਜੀ ਤੇ ਬੜੇ ਸਾਹਿਬਜ਼ਾਦੇ ਜਿਹੜੇ ਨੇ, ਉਹ ਚਮਕੌਰ ਸਾਹਿਬ ਵੱਲ ਨੂੰ ਚਾਲੇ ਪਾ ਦਿੰਦੇ ਨੇ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਗੰਗੂ ਦੇ ਨਾਲ ਉਹਦੇ ਪਿੰਡ ਖੇੜੀ ਵਾਲੀ ਸਾਈਡ ਨੂੰ ਚੱਲ ਪੈਂਦੇ ਹਨ। ਜਦੋਂ ਗੁਰੂ ਜੀ ਇੱਥੇ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਪੰਜ ਪਿਆਰੇ ਤੇ ਪੰਜ ਮੁਕਤੇ ਤੇ ਦੋ ਬੜੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਤੇ ਸਿੰਘ, ਤੇ ਕੁੱਲ ਉਹ 40 ਸਿੰਘ ਸਨ। ਤੇ 40 ਸਿੰਘ ਜਦੋਂ ਇੱਥੇ ਚਮਕੌਰ ਸਾਹਿਬ ਵਿਖੇ ਆਉਂਦੇ ਨੇ ਤਾਂ ਉੱਥੇ ਉਹ ਪਹਿਲਾਂ ਇੱਕ ਬਾਗ 'ਚ ਪਹੁੰਚਦੇ ਨੇ, ਜਿੱਥੇ ਅੱਜ ਕੱਲ੍ਹ ਦਮਦਮਾ ਸਾਹਿਬ ਗੁਰਦੁਆਰਾ ਸਥਾਪਿਤ ਹੈ।
ਗੁਰੂ ਜੀ ਦੇ ਦੋ ਅਨੰਨ ਸੇਵਕ ਪਹਿਲਾਂ ਤੋਂ ਹੀ ਚਮਕੌਰ ਸਾਹਿਬ ਵਿਖੇ ਰਹਿੰਦੇ ਸਨ। ਉਹ ਰਾਜਪੂਤ ਫੈਮਿਲੀ ਨਾਲ ਬਿਲੋਂਗ ਕਰਦੇ ਸਨ। ਉਹ ਗੁਰੂ ਜੀ ਕੋਲ ਅਨੰਦਪੁਰ ਸਾਹਿਬ ਆਇਆ ਕਰਦੇ ਸੀ। ਤਾਂ ਗੁਰੂ ਜੀ ਨੇ ਉਹਨਾਂ ਤੋਂ ਹਵੇਲੀ, ਜੋ ਕਿ ਕੱਚੀ ਗੜ੍ਹੀ ਸੀ, ਉਹ ਮੰਗੀ ਤਾਂ ਉਹਨਾਂ ਨੇ ਉਹ ਗੁਰੂ ਜੀ ਨੂੰ ਦੇ ਦਿੱਤੀ। ਗੁਰੂ ਜੀ ਤੇ 40 ਸਿੰਘ ਉੱਥੇ ਚਲੇ ਜਾਂਦੇ ਨੇ ਤੇ ਚਾਰੋਂ ਪਾਸੇ ਗੁਰੂ ਜੀ ਉਹਨਾਂ ਨੂੰ ਅੱਠ ਅੱਠ ਸਿੰਘਾਂ ਨੂੰ ਚਾਰੋਂ ਕੋਰਨਰ 'ਤੇ ਉੱਥੇ ਲਗਾ ਦਿੰਦੇ ਨੇ ਤੇ ਗੇਟ ਦੇ ਉੱਪਰ ਦੋ ਸਿੰਘ, ਮਦਨ ਸਿੰਘ ਤੇ ਕਾਠਾ ਸਿੰਘ ਨੂੰ ਪਹਿਰੇਦਾਰੀ ਲਈ ਲਗਾ ਦਿੱਤਾ ਜਾਂਦਾ ਹੈ। ਮੁਗਲਾਂ ਦੀ 10 ਲੱਖ ਦੀ ਫੌਜ ਕੱਚੀ ਗੜ੍ਹੀ ਨੂੰ ਘੇਰਾ ਪਾ ਲੈਂਦੀ ਹੈ ਤੇ ਗੁਰੂ ਜੀ ਪੰਜ ਪੰਜ ਸਿੰਘਾਂ ਦਾ ਜੱਥਾ ਬਣਾ ਕੇ ਉਹਨਾਂ ਨੂੰ ਲੜਨ ਲਈ ਭੇਜਦੇ ਹਨ ਤੇ 40 ਸਿੰਘ ਤੇ 10 ਲੱਖ ਦੀ ਫੌਜ, ਤਾਂ ਇੱਥੇ ਗੁਰੂ ਜੀ ਦਾ ਵਚਨ ਸਿੱਧ ਹੋ ਜਾਂਦਾ ਹੈ, "ਸਵਾ ਲੱਖ ਸੇ ਏਕ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ।" ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਪੰਜ ਪੰਜ ਦੇ ਜੱਥੇ ਭੇਜੇ ਜਾਂਦੇ ਹਨ ਤੇ ਫਿਰ ਆਖਿਰ ਦੇ ਵਿੱਚ ਬਾਬਾ ਅਜੀਤ ਸਿੰਘ, ਜਿਹੜੇ ਕਿ ਬੜੇ ਸਾਹਿਬਜ਼ਾਦੇ ਸਨ, ਉਹਨਾਂ ਨੂੰ ਭੇਜਿਆ ਜਾਂਦਾ ਹੈ, ਤਾਂ ਉਹ ਵੀ ਉੱਥੇ ਸ਼ਹਾਦਤ ਪ੍ਰਾਪਤ ਕਰ ਜਾਂਦੇ ਹਨ। ਤੇ ਫਿਰ ਉਸ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਨੂੰ ਭੇਜਿਆ ਜਾਂਦਾ ਹੈ, ਤਾਂ ਉਹ ਵੀ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋ ਜਾਂਦੇ ਹਨ। ਤੇ ਫਿਰ ਪੰਜ ਸਿੱਖ ਬਚਦੇ ਨੇ ਤੇ ਉਹ ਗੁਰੂ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਕੱਚੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ, ਤਾਂ ਗੁਰੂ ਜੀ ਉਹਨਾਂ ਦਾ ਹੁਕਮ ਮੰਨਦੇ ਹੋਏ ਕੱਚੀ ਗੜ੍ਹੀ ਨੂੰ ਛੱਡ ਕੇ ਚਲੇ ਜਾਂਦੇ ਹਨ। ਤੇ ਅੱਗੇ ਜਾ ਕੇ ਇੱਕ ਜਗ੍ਹਾ ਤਾੜੀ ਸਾਹਿਬ ਵੱਜਦੀ ਹੈ, ਜਿੱਥੇ ਉਹ ਤਾੜੀ ਮਾਰਦੇ ਹਨ ਤੇ ਕਹਿ ਕੇ ਜਾਂਦੇ ਨੇ ਕਿ ਹਿੰਦ ਦਾ ਪੀਰ ਜਾ ਰਿਹਾ ਹੈ, ਤੇ ਉਹ ਅੱਗੇ ਮਾਛੀਵਾੜੇ ਨੂੰ ਚਾਲੇ ਪਾ ਦਿੰਦੇ ਹਨ। ਹੁਣ ਤੁਹਾਨੂੰ ਅਸੀਂ ਚਮਕੌਰ ਸਾਹਿਬ ਸ਼ਹੀਦੀ ਜੋੜ ਮੇਲ ਦਿਖਾ ਰਹੇ ਹਾਂ। ਆਹ ਜੋ ਤੁਸੀਂ ਗੁਰਦੁਆਰਾ ਦੇਖ ਰਹੇ ਹੋ, ਗੁਰਦੁਆਰਾ ਤਾੜੀ ਸਾਹਿਬ ਹੈ।
ਇਹ ਹੁਣ ਜਿਹੜੇ ਗੁਰਦੁਆਰੇ ਦਿਖਾਈ ਦੇ ਰਹੇ ਹਨ, ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਤੇ ਗੁਰਦੁਆਰਾ ਗੜ੍ਹੀ ਸਾਹਿਬ ਤੁਸੀਂ ਦੇਖ ਰਹੇ ਹੋ। ਇਹ ਹੁਣ ਤੁਸੀਂ ਜਿਹੜੀ ਸਟਰੀਟ 'ਚੋਂ ਗੁਜ਼ਰ ਰਹੇ ਹੋ, ਇਹ ਉਸ ਤਰ੍ਹਾਂ ਜੈਸੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੈਰੀਟੇਜ ਸਟਰੀਟ ਹੈ, ਉਸੇ ਤਰ੍ਹਾਂ ਹੀ ਇੱਥੇ ਬਣਾਈ ਗਈ ਹੈ। ਹੁਣ ਅਸੀਂ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਗਏ ਹਾਂ ਤੇ ਅੰਦਰ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਗੁਰਦੁਆਰਾ ਸਾਹਿਬ ਦੀ ਲਾਈਟ ਬਹੁਤ ਹੀ ਖੂਬਸੂਰਤ ਦਿਖਾਈ ਦੇ ਰਹੀ ਹੈ। ਬਾਰ-ਬਾਰ ਲਾਈਟਾਂ ਚੇਂਜ ਹੋ ਰਹੇ ਨੇ, ਗ੍ਰੀਨ, ਕਦੇ ਕੁਛ। ਇਹ ਮੁਸਲਮਾਨ ਕਵੀ ਅੱਲਾ ਯਾਰ ਯੋਗੀ ਖਾਨ ਨੇ ਠੀਕ ਹੀ ਕਿਹਾ ਹੈ, "बस एक हिंद में तीर्थ है यात्रा के लिए, कटाए बाप ने बच्चे जहाँ खुदा के लिए।" ਇੱਥੇ ਇਸ ਪਿਕਚਰ ਦੇ ਵਿੱਚ ਜਿਹੜੇ ਸ਼ਹੀਦ ਸਿੰਘ ਇੱਥੇ ਸ਼ਹੀਦ ਹੋਏ ਨੇ, ਉਹਨਾਂ ਦੇ ਨਾਮ ਲਿਖੇ ਹੋਏ ਹਨ ਤੇ ਜੋ ਇਤਿਹਾਸ ਤੁਹਾਨੂੰ ਪਹਿਲਾਂ ਦੱਸਿਆ ਗਿਆ ਸੀ, ਉਹ ਸੰਖੇਪ ਦੇ ਵਿੱਚ ਇੱਥੇ ਦਰਸਾਇਆ ਗਿਆ ਹੈ। ਹੁਣ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਹੁਣ ਤੁਸੀਂ ਸ਼ਹੀਦ ਬਾਬਾ ਸੰਗਤ ਸਿੰਘ ਗੇਟ ਦੇਖ ਰਹੇ ਹੋ। ਇਹਨਾਂ ਦੀ ਹਿਸਟਰੀ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਪੰਜ ਸਿੰਘਾਂ ਦਾ ਹੁਕਮ ਮੰਨ ਕੇ ਗੁਰੂ ਜੀ ਕੱਚੀ ਗੜ੍ਹੀ ਨੂੰ ਛੱਡ ਕੇ ਮਾਛੀਵਾੜੇ ਨੂੰ ਚਾਲੇ ਪਾਉਂਦੇ ਹਨ, ਤਾਂ ਉਹ ਸੰਗਤ ਸਿੰਘ ਦੇ ਸਿਰ ਦੇ ਉੱਪਰ ਕਲਗੀ ਸਜਾ ਕੇ ਗੁਰੂ ਜੀ ਉੱਥੋਂ ਚਲੇ ਜਾਂਦੇ ਹਨ ਤੇ ਅਗਲੇ ਦਿਨ 9 ਪੋਹ ਨੂੰ ਜਿਹੜੇ ਸੰਗਤ ਸਿੰਘ ਜੀ ਦੇ ਨਾਲ ਦੋ ਹੋਰ ਸਿੰਘ ਸੀ, ਮਦਨ ਸਿੰਘ ਤੇ ਕਾਠਾ ਸਿੰਘ, ਉਹ ਮੁਗਲ ਸੈਨਾ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋ ਜਾਂਦੇ ਹਨ। ਹੁਣ ਤੁਹਾਨੂੰ ਅਸੀਂ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਆਪ ਜੀ ਨੂੰ ਲੈ ਕੇ ਜਾਂਦੇ ਹਾਂ।
ਲਿਖਿਆ ਹੋਇਆ।
ਦਿਖਾ ਤਾ।
1,00,001, 1,25,000 से एक लड़ाऊ।
कवि गोविंद ਸਿੰਘ ਨਾਮ ਕਹਾਊਂ।
ਹੁਣ ਅਸੀਂ ਕੱਚੀ ਗੜ੍ਹੀ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਜਾ ਰਹੇ ਹਾਂ ਤੇ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ। ਹੁਣ ਅਸੀਂ ਤੁਹਾਨੂੰ ਗੜ੍ਹੀ ਸਾਹਿਬ ਗੁਰਦੁਆਰੇ ਦੇ ਬਾਹਰਲੀ ਦਿੱਖ ਦਿਖਾ ਰਹੇ ਹਾਂ। ਇਹ ਜੋ ਪਹਿਲਾਂ ਕੱਚੀ ਗੜ੍ਹੀ ਸੀ, ਉਸ ਨੂੰ ਦੁਬਾਰਾ ਰੈਨੋਵੇਟ ਕਰਕੇ ਇਸ ਨੂੰ ਬਣਾਇਆ ਗਿਆ ਹੈ। ਚਾਰੋਂ ਪਾਸੇ ਚਾਰ ਪਿਲਰ ਦਿਖਾਏ ਗਏ ਹਨ, ਜਿੱਥੇ ਗੁਰੂ ਜੀ ਨੇ ਅੱਠ-ਅੱਠ ਸਿੰਘਾਂ ਦਾ ਪਹਿਰਾ ਲਗਵਾਇਆ ਸੀ।
ਹੁਣ ਤੁਹਾਨੂੰ ਅਸੀਂ ਜਿਹੜਾ ਉਹ ਪਿੱਲਰ ਚਾਰ ਸੀਗੇ, ਉਹਨਾਂ ਦੀ ਅੰਦਰੋਂ ਦੀ ਬਣਤਰ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਆਹ ਇੱਕ ਗੇਟ ਦਿਖਾਈ ਦੇ ਰਿਹਾ ਹੈ, ਜਿਸ ਦਾ ਨਾਮ ਭਾਈ ਮਦਨ ਸਿੰਘ ਅਤੇ ਭਾਈ ਕਾਠਾ ਸਿੰਘ ਗੇਟ ਹੈ, ਜਿਨ੍ਹਾਂ ਦੀ ਗੇਟ ਦੇ ਉੱਪਰ, ਕੱਚੀ ਗੜੀ ਦੇ ਉੱਪਰ ਪਹਿਰੇਦਾਰੀ 'ਤੇ ਡਿਊਟੀ ਲਗਾਈ ਗਈ ਸੀ। ਹੁਣ ਤੁਹਾਨੂੰ ਅੰਦਰ ਤੋਂ ਅਸੀਂ ਦਿਖਾ ਰਹੇ ਹਾਂ ਅਤੇ ਬਾਹਰ ਤੋਂ ਦਿਖਾ ਰਹੇ ਹਾਂ ਕਿ ਇਹ ਗੜੀ ਕਿੰਨੀ ਉੱਚੀ ਸੀ
ਅਤੇ ਉੱਥੋਂ ਦੀ ਮੁਗਲ ਸੈਨਾ ਦੀ ਹਰੇਕ ਗਤੀਵਿਧੀ ਨੂੰ ਦੇਖ ਸਕਦੇ ਸੀ।
ਹੁਣ ਤੁਸੀਂ ਦਮਦਮਾ ਸਾਹਿਬ ਗੁਰਦੁਆਰਾ ਦੇਖ ਰਹੇ ਹੋ, ਜਿੱਥੇ ਗੁਰੂ ਜੀ ਦੇ ਸਮੇਂ ਬਾਗ ਹੁੰਦਾ ਸੀ ਅਤੇ ਜਿੱਥੇ ਆ ਕੇ ਗੁਰੂ ਜੀ ਪਹਿਲਾਂ ਚਮਕੌਰ ਸਾਹਿਬ ਠਹਿਰੇ। ਵਿਊਅਰਸ, ਤੁਸੀਂ ਹੁਣ ਛੋਟੀਆਂ ਛੋਟੀਆਂ ਸਟਾਲਾਂ ਜੋ ਉੱਥੇ ਲੱਗੀਆਂ ਹੋਈਆਂ ਸੀ, ਉਹ ਦੇਖ ਰਹੇ ਹੋ ਅਤੇ ਅੱਗੇ ਤੁਸੀਂ ਦੇਖੋਗੇ ਕਿ ਥਾਂ ਥਾਂ ਦੇ ਉੱਪਰ ਲੰਗਰ ਲੱਗੇ ਹੋਏ ਹਨ। ਕਿਤੇ ਬ੍ਰੈਡ ਪਕੌੜਿਆਂ ਦਾ ਲੰਗਰ ਹੈ, ਕਿਤੇ ਇਹ ਕੜ੍ਹੀ ਚੌਲ ਦਾ ਲੰਗਰ ਲੱਗਿਆ ਹੋਇਆ ਹੈ।
ਅਸੀਂ ਸ਼ਹੀਦੀ ਜੋੜ ਮੇਲ ਚਮਕੌਰ ਸਾਹਿਬ ਦਿਖਾ ਕੇ ਹਟੇ ਹਾਂ। ਨੈਕਸਟ ਬਲੌਗ ਦੇ ਵਿੱਚ ਤੁਹਾਨੂੰ ਅਸੀਂ ਦਰਸ਼ਨ ਦੀਦਾਰੇ ਕਰਾਵਾਂਗੇ ਸ਼ਹੀਦੀ ਜੋੜ ਮੇਲੇ ਦੇ ਮਾਛੀਵਾੜਾ ਸਾਹਿਬ ਵਿਖੇ।